ਅਸੀਂ ਜੈਕਾਰਾ ਲਾਉਂਦੇ ਆ, ਪਤਾ ਲੱਗੇ ਸਾਡੇ ਅੰਦਰੋਂ ਇੱਕ ਇਹ ਜਿਵੇਂ ਆਪਾਂ ਜਜ਼ਬਾਤੀ ਜਾਂ ਕੋਈ ਕੁਝ ਨਿਕਲਦਾ ਜੈਕਾਰਾ ਜਿਹੜਾ ਪਤਾ ਲੱਗਣਾ ਜਿਹੜਾ ਜੈਕਾਰਾ ਲੱਗਿਆ। ਮੈਨੂੰ ਲੱਗਦਾ ਜਿੰਨੇ ਜੈਕਾਰੇ ਲਾਏ ਆ, ਸਾਡੀ ਆਵਾਜ਼ ਇਸ ਹਾਲ ਤੱਕ ਹੀ ਰਹਿ ਗਈ। ਨਾਲ ਦੀ ਬਿਲਡਿੰਗ ਵਾਲਿਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਇੱਥੇ ਸ਼ਿਵ ਸੈਨਿਕ ਬੈਠੇ ਨੇ। ਜਿਵੇਂ ਅਰਵਿੰਦ ਗੌਤਮ ਜੀ ਨੇ ਕਿਹਾ ਕਿ ਅਸੀਂ ਸੈਨਿਕ ਆ ਸੈਨਿਕ, ਸੋ ਜੈਕਾਰਾ ਲਾਉਣਾ ਪਤਾ ਲੱਗੇ, ਜੈਕਾਰਾ ਲੱਗਿਆ ਕਿ ਸ਼ਿਵ ਸੈਨਿਕ ਕਿਤੇ ਇਕੱਠੇ ਹੋਏ ਨੇ, ਆਪਣੀ ਮੀਟਿੰਗ ਕਰ ਰਹੇ ਨੇ ਹਿੰਦੂਤਵ ਦੇ ਮੁੱਦਿਆਂ ਤੇ। ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ, ਵੀਰ ਬਜਰੰਗੀ, ਹਰ ਹਰ ਮਹਾਦੇਵ। ਸੋ ਬੜੀ ਖੁਸ਼ੀ ਹੁੰਦੀ ਆ ਜਦੋਂ ਆਪਾਂ ਜੋਸ਼ ਭਰੇ ਮਨ ਨਾਲ ਜੈਕਾਰਾ ਲਾਉਂਦੇ ਆ। ਸੋ ਜ਼ਿਆਦਾ ਗੱਲਾਂ ਨਹੀਂ ਕਰੂੰਗਾ। ਕੁਝ ਦਿਨ ਪਹਿਲਾਂ ਮੇਰੀ ਤੇ ਮਿੱਤ ਭਰਾ ਦੀ ਗੱਲ ਹੋਈ ਫੋਨ ਤੇ ਕਿ ਅਸੀਂ ਸਾਰੇ ਲੋਕ ਗੱਲਾਂ ਕਰਦੇ ਆ ਕਿ ਹਿੰਦੂ ਮੁੱਦਿਆਂ ਤੇ ਸਾਨੂੰ ਜਿੰਨੇ ਸੰਗਠਨ ਨੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ, ਪਰ ਮੈਂ ਦੇਖਿਆ ਜਿਹੜੀਆਂ ਗੱਲਾਂ ਨੇ ਉਹ ਗੱਲਾਂ 'ਚ ਹੀ ਰਹਿ ਜਾਂਦੀਆਂ ਨੇ, ਕੋਈ ਪ੍ਰੈਕਟੀਕਲੀ ਕੋਈ ਨਹੀਂ ਕਰਦਾ। ਕਿਉਂਕਿ ਤਿਵਾਰੀ ਜੀ ਨੇ ਵੀ ਕੁਝ ਗੱਲਾਂ ਪਹਿਲਾਂ ਕਹੀਆਂ, ਮੈਂ ਦੁਹਰਾਉਂਗਾ ਨਹੀਂ, ਕਿਉਂਕਿ ਸਾਡੇ ਵਾਲੇ ਥੋੜੀ ਜਿਹੀ ਗਨਮੈਨਾਂ ਦੀ ਰਾਜਨੀਤੀ ਬਹੁਤ ਚੱਲਦੀ ਹੈ। ਜਦੋਂ ਅਸੀਂ ਕਿਤੇ ਇਕੱਠ ਕਰਦੇ ਆ, ਸਾਨੂੰ ਸਭ ਨੂੰ ਰੋਕਿਆ ਜਾਂਦਾ। ਹੋ ਸਕਦਾ ਮੈਨੂੰ ਵੀ ਕਿਸੇ ਨੇ ਰੋਕਿਆ ਹੋਵੇ ਕਿ ਅੱਜ ਮੀਟਿੰਗ ਦੇ ਵਿੱਚ ਨਹੀਂ ਜਾਣਾ, ਪਰ ਸਾਡਾ ਫਰਜ਼ ਬਣਦਾ ਅਸੀਂ ਉਸ ਤਰੀਕੇ ਨਾਲ ਚੱਲੀਏ ਪਹਿਲਾਂ ਹੀ, ਕਿਤੇ ਸਾਨੂੰ ਰੋਕਿਆ ਗਿਆ ਜਾਂ ਘਰੇ ਸਾਨੂੰ ਇਹਨਾਂ ਨੇ ਬਿਠਾ ਲਿਆ, ਨਜ਼ਰਬੰਦ ਕਰ ਦਿੱਤਾ, ਅਸੀਂ ਕਿਵੇਂ ਪੁੱਜਣਾ। ਸੋ ਗੱਲ ਕਰੂੰਗਾ ਹੁਣ ਜਿਸ ਮੁੱਦੇ ਤੇ ਅਸੀਂ ਇਕੱਠੇ ਹੋਏ ਆ। ਅੱਜ ਟਾਈਮ ਆ ਗਿਆ, ਸਮਾਂ ਆ ਗਿਆ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦਾ। ਇਹ ਗੱਲਾਂ ਕਦੋਂ ਤੱਕ ਹੋਣਗੀਆਂ, ਹਮਲੇ ਕਦੋਂ ਤੱਕ ਹੋਣਗੇ? ਜਦੋਂ ਤੱਕ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ। ਇਹਨਾਂ ਨੂੰ ਪਤਾ ਹੈ ਸਭ ਨੂੰ ਜੋ ਹਮਲੇ ਕਰਦੇ ਨੇ, ਚਾਹੋ ਸਾਡੇ ਜੋ ਹਿੰਦੁਸਤਾਨ ਭਾਰਤ ਵਿਰੋਧੀ ਲੋਕ ਨੇ, ਵਿਦੇਸ਼ਾਂ 'ਚ ਬੈਠ ਕੇ ਹਮਲੇ ਕਰਾਉਂਦੇ ਨੇ, ਭਾਵੇਂ ਉਹ I S I ਹੋਵੇ, ਭਾਵੇਂ ਕੋਈ ਹੋਵੇ। ਕਿਉਂਕਿ ਜਦੋਂ ਕਿਸੇ ਇੱਕ ਹਿੰਦੂ ਤੇ ਹਮਲਾ ਹੁੰਦਾ ਤਾਂ ਦੂਜੀ ਪਾਰਟੀ ਵਾਲੇ ਕਦੇ ਬੋਲਦੇ ਨਹੀਂ, ਉਹ ਜਾ ਕੇ ਆਪਣਾ ਚੁੱਪ ਕਰਕੇ ਘਰੇ ਬੈਠ ਜਾਂਦੇ ਨੇ ਕਿ ਫਲਾਨੀ ਪਾਰਟੀ ਦਾ ਇਹ ਮਰਿਆ ਜਾਂ ਸ਼ਹੀਦ ਹੋਇਆ ਜਾਂ ਕੁਝ ਵੀ ਹੋਇਆ, ਉਹਨਾਂ ਨਾਲ ਹੋਇਆ। ਸੋ ਇਹ ਕਦੋਂ ਰੁਕਣਾ? ਜਦੋਂ ਅਸੀਂ ਇੱਕ ਮੰਚ ਤੇ ਇਕੱਠੇ ਹੋਵਾਂਗੇ, ਅਸੀਂ ਆਪਣੀ ਏਕਤਾ ਦਿਖਾਵਾਂਗੇ। ਕਿਉਂਕਿ ਅਸੀਂ ਛੋਟੇ ਹੁੰਦੇ ਪੜ੍ਹਦੇ ਸਾਂ, ਜਦੋਂ ਇੱਕ ਪਿਓ ਆਪਣੇ ਬੱਚੇ ਨੂੰ ਲੱਕੜੀ ਦਿੰਦਾ ਕਿ ਤੋੜਨ ਲਈ, ਉਹ ਤੋੜ ਦਿੰਦਾ। ਜਦੋਂ ਉਹਨੂੰ ਦੋ ਲੱਕੜੀ ਦਿੰਦਾ, ਤੋੜ ਦਿੰਦਾ। ਜਦੋਂ ਪੰਜ ਛੇ ਇਕੱਠੀਆਂ ਦਿੰਦਾ, ਉਦੋਂ ਨਹੀਂ ਟੁੱਟਦੀਆਂ। ਅਸੀਂ ਇਹ ਗੱਲਾਂ ਪੜ੍ਹੀਆਂ ਵੀ ਨੇ, ਦੇਖੀਆਂ ਵੀ ਨੇ, ਪਰ ਅਸੀਂ ਅਮਲ ਨਹੀਂ ਕੀਤਾ। ਅੱਜ ਟਾਈਮ ਆ ਗਿਆ ਅਮਲ ਕਰਨ ਦਾ। ਸੋ ਗੱਲ ਕਰੂੰਗਾ ਜੋ ਪਿਛਲੇ ਦਿਨੀ ਗੋਰਾ ਥਾਪਰ ਜੀ ਤੇ ਹਮਲਾ ਹੋਇਆ। ਹਮਲੇ ਦੇ ਵਿੱਚ ਮੈਂ ਗੱਲ ਕਰੂੰਗਾ ਪਹਿਲਾਂ ਸੀਪੀ ਲੁਧਿਆਣਾ ਦੀ। ਜਦੋਂ ਸੀਪੀ ਲੁਧਿਆਣਾ, ਪਹਿਲਾਂ ਵੀ ਸੀਪੀ ਲੁਧਿਆਣਾ ਲੱਗਿਆ ਸੀ, ਉਦੋਂ ਉਹਨੇ ਆਉਂਦੇ ਨਾਲ ਪਹਿਲਾਂ ਹਿੰਦੂਆਂ ਦੀ ਜਿਹੜੀ ਸੁਰੱਖਿਆ ਏ ਉਹ ਵਾਪਸ ਲਈ ਸੀ। ਉਦੋਂ ਬਾਅਦ ਉਹ ਚਲਿਆ ਗਿਆ, ਫਿਰ ਕੁਝ ਲੋਕਾਂ ਨੂੰ ਸੁਰੱਖਿਆ ਮਿਲੀ।
ਇੱਥੋਂ ਪਤਾ ਲੱਗਦਾ ਕਿ ਇਹਨਾਂ ਅਫਸਰਾਂ ਦੀ ਵੀ ਹਿੰਦੂਆਂ ਦੇ ਨਾਲ ਆਪਸ ਦੇ ਆਪਣੇ ਮਨ ਦੇ ਵਿੱਚ ਹਿੰਦੂਆਂ ਪ੍ਰਤੀ ਕਿੰਨੀ ਮੈਲ ਹੈ। ਇਹ ਦੁਬਾਰਾ ਆਉਂਦਾ, ਫਿਰ ਉਹੀ ਕੰਮ ਕਰਦਾ ਹੁਣ, ਜਿਹਦਾ ਨਤੀਜਾ ਅਸੀਂ ਲੋਕਾਂ ਨੇ ਆਪਣੇ ਗੋਰਾ ਥਾਪਰ ਜੀ ਤੇ ਹਮਲਾ ਹੁੰਦਿਆਂ ਹੋਇਆ ਦੇਖਿਆ। ਅਸੀਂ ਉਹ ਨਤੀਜਾ ਸਾਡੇ ਸਾਹਮਣੇ ਆ ਗਿਆ। ਦੋਸਤੋ, ਇੱਕ ਆਪਾਂ ਗੱਲ ਕਰਦੇ ਹਾਂ ਹਥਿਆਰ ਧਾਰਨ ਦੀ। ਮੈਂ ਪਹਿਲਾਂ ਵੀ ਗੱਲ ਕਹੀ ਸੀ, ਅੱਜ ਵੀ ਕਹਿੰਦਾ ਕਿ ਸਾਰੇ ਜਿੰਨੇ ਸਨਾਤਨੀ ਭਰਾ ਨੇ, ਉਹ ਆਪਣੇ ਪਹਿਲਾਂ ਤਾਂ ਮੱਥੇ ਤੇ ਤਿਲਕ ਲਗਾਉਣਾ ਸ਼ੁਰੂ ਕਰੋ। ਜਿੱਥੇ ਮਿਲਦੇ ਆ ਆਪਸ ਦੇ ਵਿੱਚ ਜੈ ਸ਼੍ਰੀ ਰਾਮ ਕਹਿ ਕੇ ਇੱਕ ਦੂਜੇ ਨੂੰ ਬੁਲਾਓ। ਤੇ ਸਭ ਤੋਂ ਪਹਿਲਾਂ ਹੁਣ ਟਾਈਮ ਆ ਗਿਆ ਸਾਨੂੰ ਤ੍ਰਿਸ਼ੂਲ ਧਾਰਨ ਕਰਨ ਦਾ, ਜਿਸ ਦਾ ਅਸੀਂ ਗੋਰਾ ਥਾਪਰ ਜੀ ਜਦੋਂ ਹਮਲਾ ਹੋਇਆ ਤੋਂ ਪਹਿਲਾਂ ਅਸੀਂ ਰੱਖਿਆ ਸੀ ਪ੍ਰੋਗਰਾਮ ਸ੍ਰੀ ਅਨੰਦਪੁਰ ਸਾਹਿਬ, ਗੁਰੂਆਂ ਦੀ ਪਵਿੱਤਰ ਧਰਤੀ ਤੋਂ, ਜਿੱਥੇ ਅਸੀਂ ਰੱਖਿਆ ਸੀ ਕਿ ਅਸੀਂ ਆਪਣੀ ਪਾਰਟੀ ਦੇ ਜਿੰਨੇ ਸਾਡੇ ਅਹੁਦੇਦਾਰ ਨੇ, ਸਾਰਿਆਂ ਨੂੰ ਤ੍ਰਿਸ਼ੂਲ ਧਾਰਨ ਕਰਾਵਾਂਗੇ। ਸੋ ਇਹ ਜੇ ਇਨਸੀਡੈਂਟ ਹੋ ਗਿਆ, ਉਹਦੇ ਵਿੱਚ ਸਾਨੂੰ ਰੁਕਣਾ ਪੈ ਗਿਆ। ਤੁਸੀਂ ਦੇਖਿਆ ਕਿ ਸ਼ਰੇਆਮ ਦੋ ਜਾਂ ਤਿੰਨ ਵਿਅਕਤੀ ਉਹ ਨਿਹੰਗਾਂ ਦੇ ਭੇਸ ਦੇ ਵਿੱਚ ਆਉਂਦੇ ਨੇ। ਜਦੋਂ ਗੁਰੂ ਸਾਹਿਬ ਨੇ ਆਪਣੀ ਜਿਹੜੀ ਆ ਫੌਜ ਤਿਆਰ ਕੀਤੀ ਸੀ, ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਕਿਹਾ ਜਾਂਦਾ ਸੀ। ਇਸ ਫੌਜ ਨੂੰ ਦੱਸਿਆ ਗਿਆ ਸੀ ਕਿ ਤੁਹਾਨੂੰ ਗਊ ਗਰੀਬ ਦੀ ਰੱਖਿਆ ਦੇ ਲਈ ਜਿਹੜਾ ਤਿਆਰ ਕੀਤਾ ਗਿਆ। ਮੇਰਾ ਖਾਲਸਾ, ਗੁਰੂ ਸਾਹਿਬ ਨੇ ਕਿਹਾ ਸੀ, ਨਿਹੱਥੇ ਦੇ ਵਾਰ ਨਹੀਂ ਕਰੂੰਗਾ। ਪਰ ਤੁਸੀਂ ਦੇਖਿਆ ਕੁਝ ਚੰਦ ਲੋਕ, ਮੈਂ ਬਾਰ-ਬਾਰ ਕਹਿੰਦਾ, ਅੱਜ ਵੀ ਕਹਿੰਦਾ ਇਸ ਮੰਚ ਤੇ ਕਿ ਮੈਂ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ। ਮੇਰੇ ਦਾਦਾ ਜੀ ਦਾ ਨਾਂ ਇੰਦਰ ਚੰਦ ਸੀ ਤੇ ਮੇਰੀ ਦਾਦੀ ਜੀ ਸ਼੍ਰੀ ਰਾਮ ਪਿਆਰੀ ਸੀ। ਮੈਂ ਸਨਾਤਨ ਪ੍ਰੇਮੀ ਆ। ਸ਼ੁਰੂ ਹੁੰਦਾ ਹੀ ਮੈਂ ਸ਼੍ਰੀ ਰਾਮ ਜੀ ਦਾ ਪਾਠ ਕਰਦਾ ਔਰ ਹਨੂਮਾਨ ਜੀ ਦਾ, ਉਹ ਮੇਰੇ ਦਿਲ 'ਚ, ਮੇਰੇ ਰੋਮ ਰੋਮ 'ਚ ਵਸੇ ਹੋਏ ਨੇ। ਸੋ ਮੈਂ ਇੱਕ ਗੱਲ ਕਹਿੰਦਾ ਕਿ ਇਹ ਜਿਹੜੇ ਰਿਸ਼ਤੇ ਖਰਾਬ ਕਰਨ ਦੀਆਂ ਗੱਲਾਂ ਹੁਣ ਚੱਲ ਰਹੀਆਂ ਨੇ ਸਾਡੇ ਖਾਸ ਕਰ ਪੰਜਾਬ ਦੇ ਵਿੱਚ, ਇਹੋ ਜਿਹੀਆਂ ਵਾਰਦਾਤਾਂ ਕਰਕੇ ਕੁਝ ਕੱਟੜਪੰਥੀ ਲੋਕ ਨੇ, ਕੁਝ ਜਿਨ੍ਹਾਂ ਦੀ ਸੋਚ ਮਾੜੀ ਹੈ, ਜੋ ਹਿੰਦੂ ਸਿੱਖ ਦਾ, ਮੈਂ ਅੱਜ ਵੀ ਕਹਿੰਦਾ ਕਿ ਹਿੰਦੂ ਜਿਹੜਾ ਸਿੱਖ ਧਰਮ ਹੈ, ਤਿੰਨ ਸੌ ਸਾਲ ਪੁਰਾਣਾ ਸਾਡਾ ਇਹ। ਅਸੀਂ ਹਿੰਦੂਆਂ ਦੇ ਵਿੱਚੋਂ ਹੀ ਨਿਕਲੇ ਹੋਏ ਆ, ਉਹ ਸਾਡੇ ਭਰਾ ਨੇ, ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਸਾਨੂੰ ਉਸ ਰਿਸ਼ਤੇ ਨੂੰ ਬਰਕਰਾਰ ਰੱਖਣਾ ਚਾਹੀਦਾ, ਨਾ ਕਿ ਚੰਦ ਜਿਹੜੇ ਇਹ ਲੋਕ ਨੇ ਵਿਕਾਊ, ਜੋ ਆਈਐਸਆਈ ਦੇ ਇਸ਼ਾਰੇ ਤੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਕੁੱਤੇ ਖਾਲਿਸਤਾਨੀਆਂ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਸਾਨੂੰ ਉਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਪਰ ਗੱਲ ਆ ਗਈ ਗੋਰਾ ਥਾਪਰ ਜੀ ਦੇ ਜਦੋਂ ਹਮਲਾ ਹੁੰਦਾ, ਉਹ ਹੱਥ ਜੋੜ ਰਹੇ ਨੇ, ਕੀ ਗੱਲ ਹੋਈ ਹੋਣੀ ਉਹ ਕਿਸੇ ਨੂੰ ਨਹੀਂ ਪਤਾ। ਪਰ ਜੇ ਉਹ ਗੁਰੂ ਦਾ ਖਾਲਸਾ ਹੁੰਦਾ, ਉਹਨੇ ਨਿਹੱਥੇ ਤੇ ਵਾਰ ਨਾ ਕਰਦਾ। ਪਰ ਉਹਨਾਂ ਨੇ ਬੁਜ਼ਦਿਲਾਂ ਵਾਲਾ, ਕਾਇਰਾਂ ਵਾਲਾ ਕੰਮ ਕੀਤਾ, ਨਿਹੱਥੇ ਤੇ ਵਾਰ ਕੀਤਾ। ਵਾਰ ਕਰਕੇ ਉਹ ਤੋਂ ਸਕੂਟਰੀ ਲੈ ਕੇ ਭੱਜ ਗਏ, ਜੋ ਕਿ ਗੁਰੂ ਦਾ ਖਾਲਸਾ ਕਦੇ ਇਹੋ ਜਿਹਾ ਕੰਮ ਨਹੀਂ ਕਰਦਾ। ਪਰ ਦੁੱਖ ਦੀ ਗੱਲ ਕੀ ਹੈ, ਜਿਹੜਾ ਉਹਨਾਂ ਨੂੰ ਸੁਰੱਖਿਆ ਕਰਮਚਾਰੀ ਦਿੱਤਾ ਗਿਆ ਸੀ। ਮੈਂ ਕਹਿੰਦਾ ਪਹਿਲਾਂ ਵੀ ਸਾਡੇ ਭਰਾ ਸੁਨੀਲ ਸੂਰੀ ਜੀ, ਗਗਨੇਜਾ ਜੀ ਤੇ ਅਮਿਤ ਅਰੋੜਾ ਅਮਿਤ ਜੀ ਲੁਧਿਆਣੇ ਤੋਂ, ਤੇ ਹੋਰ ਵੀ ਸਾਡੇ ਕਿੰਨੇ ਹਿੰਦੂ ਭਰਾ ਨੰਗਲ ਦੇ ਵਿੱਚ ਸਾਡੇ ਨਾਲ ਜਿਹੜਾ ਸਾਡਾ ਭਰਾ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਸੀ, ਉਹਨੂੰ ਸ਼ਹੀਦ ਕਰ ਦਿੱਤਾ।
ਇੱਕ ਲੱਖ ਰੁਪਏ ਦੀ ਫਿਰੌਤੀ ਲੈ ਕੇ, ਜਿਹੜਾ ਸੱਤਰ ਹਜ਼ਾਰ ਰੁਪਈਆ ਉਹ ਕਾਤਲਾਂ ਨੂੰ ਮਿਲ ਗਿਆ ਸੀ ਤੇ ਤੀਹ ਹਜ਼ਾਰ ਹਲੇ ਮਿਲਣਾ ਸੀ। ਮਤਲਬ ਇੱਕ ਹਿੰਦੂ ਦੀ ਕੀਮਤ ਇੱਕ ਲੱਖ ਰੁਪਏ ਲਗਾਈ ਇਹਨਾਂ ਨੇ, ਜੋ ਦੁੱਖ ਦੀ ਗੱਲ ਹੈ। ਪਰ ਜਦੋਂ ਗੋਰਾ ਥਾਪਰ ਜੀ ਤੇ ਹਮਲਾ ਹੁੰਦਾ, ਜਿਹੜਾ ਉਹਨਾਂ ਦਾ ਸੁਰੱਖਿਆ ਕਰਮਚਾਰੀ ਹੈ, ਮੈਂ ਉਹਨੂੰ ਤਾਂ ਮੰਨਦਾ ਜੇ ਕਮ ਸੇ ਕਮ ਉਹ ਲੱਤ 'ਚ ਤਾਂ ਗੋਲੀ ਮਾਰਦਾ, ਕਿਸੇ ਦੇ ਜੱਫਾ ਤਾਂ ਪਾ ਲੈਂਦਾ ਜਾਂ ਥੱਪੜ ਤਾਂ ਮਾਰਦਾ, ਪਰ ਨਹੀਂ। ਸਾਡੇ ਭਰਾਵਾਂ ਨੇ ਜਿਵੇਂ ਪਹਿਲਾਂ ਕਿਹਾ ਕਿ ਜਾਂ ਤਾਂ ਡੀਜੀਪੀ ਪੰਜਾਬ ਸਿਖਾ ਕੇ ਭੇਜਦਾ, ਜਾਂ ਇਹਨਾਂ ਨੂੰ ਇਹਨਾਂ ਦੇ ਐਸਐਸਪੀ ਜਾਂ ਇਹਨਾਂ ਦੇ ਸੀਪੀ ਸਿਖਾ ਕੇ ਭੇਜਦੇ ਕਿ ਹਿੰਦੂ ਮਰਦਾ ਮਰ ਜੇ, ਤੂੰ ਕੁਛ ਨਹੀਂ ਕਰਨਾ, ਖੜ ਕੇ ਦੇਖਣਾ, ਬਸ ਤਮਾਸ਼ਾ ਦੇਖਣਾ ਜਿਹਨੂੰ ਕਹਿੰਦੇ ਆ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਪੁਲਿਸ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਦੋਸਤੋ, ਸਾਡਾ ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਸ ਦੇ ਵਿੱਚ ਜਿਸ ਆਤੰਕਵਾਦੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਸਾਨੂੰ ਹਿੰਦੂ ਸਿੱਖਾਂ ਨੂੰ ਤੋੜਨ ਦੀਆਂ ਗੱਲਾਂ ਕਰਕੇ, ਅਲੱਗ ਰਾਜ ਬਣਾਉਣ ਦੀਆਂ ਗੱਲਾਂ ਕਰਕੇ ਹਿੰਦੂਆਂ ਦਾ ਘਾਣ ਕੀਤਾ। ਸਾਡਾ ਪੰਜਾਬ ਇੰਨੇ ਔਖੇ ਕਾਲੇ ਦੌਰ ਦੇ ਵਿੱਚੋਂ ਗੁਜ਼ਰਿਆ ਕਿ ਅਸੀਂ ਸੰਤਾਪ ਅੱਜ ਤੱਕ ਭੁਗਤ ਰਹੇ ਹਾਂ। ਦੋਸਤੋ, ਜਿਹਨੂੰ ਸਾਡੀ ਪੁਲਿਸ ਜਿਹੜਾ ਸੰਤਾਲੀ ਨਾਲ ਰੱਖੀ ਫਿਰਦਾ ਸੀ, ਮਾਰੂ ਹਥਿਆਰ ਰੱਖੀ ਫਿਰਦਾ ਸੀ, ਜਿਸ ਨੂੰ ਇਹ ਲੋਕ ਸੰਤ ਕਹਿ ਕੇ ਮੰਨ ਰਹੇ ਨੇ, ਜਿਹਨੂੰ ਸਾਡੀਆਂ ਸਰਕਾਰਾਂ ਅੱਤਵਾਦੀ ਕਹਿੰਦੀਆਂ ਸੀ, ਪਰ ਦੁੱਖ ਦੀ ਗੱਲ ਹੈ ਅੱਜ ਉਸ ਵਿਅਕਤੀ ਦੀਆਂ ਫੋਟੋਆਂ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਸਥਾਨਾਂ ਦੇ ਵਿੱਚ ਤੁਹਾਨੂੰ ਆਮ ਲੱਗੀਆਂ ਮਿਲਣਗੀਆਂ। ਆਮ ਸਾਡੇ ਸ੍ਰੀ ਅਨੰਦਪੁਰ ਸਾਹਿਬ ਜਾਂ ਤੁਸੀਂ ਹੋਰ ਲਾ ਲਓ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ ਲਗਾ ਲਓ, ਉਸ ਅੱਤਵਾਦੀ ਦੀਆਂ ਫੋਟੋਆਂ ਸ਼ਰੇਆਮ ਵਿਕ ਰਹੀਆਂ ਨੇ। ਕਿਉਂ ਨਹੀਂ ਪਾਬੰਦੀ ਲਗਾਈ ਜਾਂਦੀ? ਕਿਉਂ ਨਹੀਂ ਬੰਦ ਕੀਤਾ ਜਾਂਦਾ? ਜਦੋਂ ਸਾਡਾ ਯੂਥ ਨਵਾਂ ਨੌਜਵਾਨ ਹੈ, ਉਸਦੀ ਫੋਟੋ ਨੂੰ ਦੇਖੂਗਾ ਤਾਂ ਕੀ ਸਮਝੂਗਾ? ਲੋਕ ਕਹਿਣਗੇ ਸਾਡੇ ਸੰਤ ਸੀ, ਸਾਡੇ ਸਿੱਖਾਂ ਨਾਲ ਧੱਕਾ ਹੋਇਆ ਸੀ, ਸਾਡੇ ਸੰਤ ਸ਼ਹੀਦ ਕੀਤੇ ਸੀ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਆਪਣੇ ਨੌਜਵਾਨ ਵੀਰਾਂ ਨੂੰ ਕਿ ਉਹ ਕੋਈ ਸੰਤ ਨਹੀਂ ਸੀ, ਉਹ ਇੱਕ ਅੱਤਵਾਦੀ ਸੀ ਜੋ ਹਿੰਦੂ ਸਿੱਖਾਂ ਨੂੰ ਤੋੜਨ ਦੀਆਂ ਗੱਲਾਂ ਕਰਦਾ ਸੀ। ਤੁਸੀਂ ਉਹਦੀ ਇੱਕ YouTube ਤੇ ਵੀਡੀਓ ਦੇਖੀ ਹੋਣੀ ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਸਾਡੀ ਜਿਹੜੀ ਜੀਪ ਪੁਲਿਸ ਨੇ ਫੜੀ ਹੈ ਉਹ ਵਾਪਸ ਕਰ ਦਿਓ, ਨਹੀਂ ਤਾਂ ਮੈਂ ਪੰਜ ਹਜ਼ਾਰ ਹਿੰਦੂ ਮਾਰੂੰਗਾ। ਕਿਆ ਕਦੇ ਸੰਤ ਕਿਸੇ ਨੂੰ ਮਾਰਨ ਦੀਆਂ ਗੱਲਾਂ ਕਰਦਾ? ਨਹੀਂ ਕਰਦਾ। ਸਾਡੇ ਕੋਲ, ਜਿਵੇਂ ਮੇਰੇ ਭਰਾਵਾਂ ਨੇ ਪਹਿਲਾਂ ਵੀ ਗੱਲ ਕਹੀ ਹੈ, ਦੱਸੋ ਸਾਡੇ ਤੇ ਕੋਈ ਹਮਲਾ ਹੋ ਜਾਂਦਾ, ਸਾਡੇ ਕੋਲ ਹੈ ਕੀ, ਅਸੀਂ ਆਪਣੀ ਰੱਖਿਆ ਕਿਵੇਂ ਕਰ ਸਕਦੇ ਹਾਂ? ਸਾਡੇ ਭਰਾ ਕਈ ਵਾਰ ਭਾਵੁਕ ਹੋ ਕੇ ਕਹਿ ਦਿੰਦੇ ਨੇ, ਸ਼ਿਵ ਸ਼ਕਤੀ ਦਾ ਜਾਪ ਕਰੇਂਗੇ, ਆਪਣੀ ਰੱਖਿਆ ਆਪ ਕਰੇਂਗੇ। ਦੋਸਤੋ, ਨਹੀਂ ਹੋਣੀ। ਜੇ ਗੋਰਾ ਥਾਪਰ ਜੀ ਉੱਥੇ ਜਾਪ ਕਰਦੇ, ਕਿਰਪਾਨਾਂ ਵੱਜਦੀਆਂ ਰਹਿਣੀਆਂ ਸੀ, ਖੂਨ ਡੁੱਲਦਾ ਰਹਿਣਾ ਸੀ। ਸਾਨੂੰ ਅੱਜ ਇਸ ਮੰਚ ਦੇ ਇਕੱਠੇ ਹੋ ਕੇ ਕਸਮ ਖਾਣੀ ਚਾਹੀਦੀ ਹੈ ਕਿ ਜੇਕਰ ਕਿਸੇ ਹਿੰਦੂ ਤੇ ਹਮਲਾ ਹੁੰਦਾ ਤਾਂ ਵੀ ਅਸੀਂ ਵੀ ਆਪਣਾ ਇੱਟ ਖੜਕਾ ਦਿਆਂਗੇ, ਉਹਦਾ ਜਵਾਬ ਫਿਰ ਉਵੇਂ ਹੀ ਦੇਵਾਂਗੇ, ਉਹਨੂੰ ਸਜ਼ਾ ਅਸੀਂ ਦੇਵਾਂਗੇ ਬੰਦੇ ਨੂੰ।
ਅੱਜ ਜੇਲ੍ਹਾਂ ਦੇ ਵਿੱਚ ਜਿੰਨੇ ਅੱਤਵਾਦੀ ਬੈਠੇ ਨੇ, ਸਜ਼ਾ ਭੁਗਤ ਰਹੇ ਨੇ, ਜਿਨ੍ਹਾਂ ਦੇ ਐਨ ਐਸ ਏ ਲੱਗਿਆ ਹੋਇਆ, ਹੁਣੇ ਹੁਣੇ ਤੁਸੀਂ ਦੇਖਿਆ ਕਿ ਇੱਕ ਬੰਦਾ ਜਿਹਨੂੰ ਐਨ ਐਸ ਏ ਲਾ ਕੇ ਜੋ ਸਾਡੀ ਸੁਰੱਖਿਆ ਏਜੰਸੀਆਂ ਲਈ ਖਤਰਾ ਪੈਦਾ ਕਰ ਰਿਹਾ ਸੀ, ਜਿਸ ਦਾ ਨਾਮ ਅੰਮ੍ਰਿਤਪਾਲ ਹੈ, ਉਸ ਵਿਅਕਤੀ ਨੂੰ ਇਹਨਾਂ ਨੇ ਐਮ ਪੀ ਬਣਾ ਕੇ ਭੇਜ ਦਿੱਤਾ ਜੇਲ੍ਹ ਦੇ ਵਿੱਚ ਬੈਠੇ ਨੂੰ, ਜੋ ਉਹਦੇ ਭੜਕਾਊ ਭਾਸ਼ਣ ਸੀ ਅਤੇ ਹਿੰਦੂ ਸਿੱਖਾਂ ਨੂੰ ਤੋੜਨ ਦੀਆਂ ਗੱਲਾਂ ਕਰਦਾ ਸੀ। ਪਰ ਸਾਡਾ ਜਦੋਂ ਕੋਈ ਵਿਅਕਤੀ ਹਿੰਦੂ ਭਰਾ ਖੜਾ ਹੁੰਦਾ ਤਾਂ ਗੁੱਸਾ ਨਾ ਕਰਿਓ, ਮੈਂ ਬਿਨਾਂ ਡਰ ਭੈ ਤੋਂ ਗੱਲ ਕਰਦਾ, ਨਾ ਮੈਂ ਲਾ ਕੇ ਗੱਲ ਕਰਦਾ। ਸਾਡੇ ਹਿੰਦੂ ਭਰਾ ਹੀ ਲੱਤਾਂ ਖਿੱਚਣ ਲੱਗ ਪੈਂਦੇ, ਜੋ ਦੁੱਖ ਹੁੰਦਾ ਦੇਖ ਕੇ। ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਦੋਸਤੋ, ਇੱਕ ਮੰਚ ਤੇ ਇਕੱਠੇ ਹੋ ਕੇ ਦਿਖਾਓ, ਗੱਲਾਂ ਨਾ ਕਰੋ, ਭਾਸ਼ਣ ਨਾ ਕਰੋ, ਇਕੱਠੇ ਹੋ। ਏਕਤਾ ਬਹੁਤ ਵੱਡੀ ਸ਼ਕਤੀ ਹੁੰਦੀ। ਸੋ ਮੇਰੇ ਤੋਂ ਪਹਿਲਾਂ ਵੀ ਮੇਰੇ ਭਰਾਵਾਂ ਨੇ ਬੋਲਿਆ, ਮੈਂ ਵੀ ਬੋਲਣਾ, ਸਭ ਨੇ ਬੋਲਣਾ, ਪਰ ਸਾਨੂੰ ਅੱਜ ਇਹ ਸਿੱਖ ਲੈ ਕੇ ਜਾਣੀ ਚਾਹੀਦੀ ਆਪਣੇ ਨਾਲ, ਇਹ ਲੈ ਕੇ ਜਾਣਾ ਚਾਹੀਦਾ ਕਿ ਅਸੀਂ ਇਹਨਾਂ ਗੱਲਾਂ ਤੇ ਅਮਲ ਕਰੀਏ। ਜਦੋਂ ਅਸੀਂ ਅਲੱਗ-ਅਲੱਗ ਤੁਰਾਂਗੇ, ਅਲੱਗ-ਅਲੱਗ ਰਸਤੇ ਹੋਣਗੇ, ਤਾਂ ਸਾਡਾ ਡਰ ਕਿਸੇ ਨੂੰ ਨਹੀਂ ਹੋਊਗਾ। ਉਹਨਾਂ ਨੂੰ ਪਤਾ ਹੈ ਕਿ ਇਹ ਆਪਸ ਦੇ ਵਿੱਚ ਟੁੱਟੇ ਹੋਏ ਨੇ। ਸੋ ਦੋਸਤੋ, ਨਿਹੱਥੇ ਸਾਡੇ ਜਿਹੜੇ ਭਰਾ ਨੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਦਾ ਕੋਈ ਮੈਨੂੰ ਇੱਕ ਬਿਆਨ ਤੱਕ ਦਿਖਾ ਦਿਓ ਜੇ ਹੁਣ ਤੱਕ ਕੋਈ ਆਇਆ ਹੋਵੇ। ਸੋ ਅਸੀਂ ਸਾਰੇ ਭਰਾਵਾਂ ਨੇ ਰਲ ਕੇ ਅੱਜ ਇਹ ਇੱਕ ਡਿਸਾਈਡ ਕੀਤਾ ਕਿ ਆਉਣ ਵਾਲੀ ਪੱਚੀ ਤਰੀਕ ਨੂੰ ਇੱਕ ਅਸੀਂ ਚੰਡੀਗੜ੍ਹ ਤੋਂ ਸਾਰੇ ਹਿੰਦੂ ਸੰਗਠਨ, ਸਾਡੇ ਵੱਲੋਂ ਬਾਕੀ ਭਰਾਵਾਂ ਨੂੰ ਵੀ ਸੱਦਾ ਹੈ ਜਿਹੜੇ ਨਹੀਂ ਆਏ, ਸਾਡੇ ਵੱਲੋਂ ਉਹਨਾਂ ਨੂੰ ਵੀ ਸੱਦਾ ਹੈ ਜਿਹੜਾ ਆਉਣਾ ਚਾਹੁੰਦੇ ਨੇ ਜਾਂ ਆ ਸਕਦੇ ਨੇ ਕੋਈ ਵੀ। ਅਸੀਂ ਪੱਚੀ ਤਰੀਕ ਨੂੰ ਚੰਡੀਗੜ੍ਹ ਤੋਂ ਇੱਕ ਰੈਲੀ ਕੱਢਾਂਗੇ ਜਿਸ ਦੇ ਵਿੱਚ ਸਾਰੇ ਹਿੰਦੂ ਸੰਗਠਨ ਆਉਣਗੇ ਅਤੇ ਉਹ ਰੈਲੀ ਸਾਡੀ ਪੂਰੇ ਪੰਜਾਬ ਦੇ ਵਿੱਚ ਘੁੰਮੇਗੀ, ਕਿਉਂਕਿ ਸਾਡਾ ਮੇਨ ਮਕਸਦ ਹੋਵੇਗਾ ਕਿ ਜੋ ਸਾਡਾ ਹਿੰਦੂ ਭਰਾ ਡਰ ਦੀ, ਖੌਫ ਦੀ ਜ਼ਿੰਦਗੀ ਜੀਣ ਤੇ ਮਜਬੂਰ ਹੋ ਰਿਹਾ, ਅਸੀਂ ਉਹਨੂੰ ਉਸ ਡਰ ਤੋਂ ਕੱਢ ਕੇ ਲਿਆਵਾਂਗੇ ਕਿ ਸਭ ਅਸੀਂ ਏਕਾ ਇੱਕ ਦੂਜੇ ਦੇ ਨਾਲ ਖੜੇ ਹਾਂ। ਸੋ ਟਾਈਮ ਆ ਗਿਆ ਦੋਸਤੋ, ਗੱਲਾਂ ਨਾ ਕਰੀਏ, ਇਕਜੁੱਟ ਹੋਈਏ। ਇਕਜੁੱਟ ਹੋ ਕੇ ਅਸੀਂ ਆਪਣੀ ਏਕਤਾ ਦਾ ਸੰਦੇਸ਼ ਦਈਏ, ਜੋ ਦੇਸ਼ ਵਿਰੋਧੀ ਲੋਕ ਨੇ ਉਹਨਾਂ ਨੂੰ ਮੂੰਹ ਤੋੜ ਕੇ ਜਵਾਬ ਦਈਏ। ਕੁਝ ਮੇਰੇ ਤੋਂ ਗਲਤ ਬੋਲਿਆ ਗਿਆ ਹੋਇਆ, ਮੈਂ ਸ਼ਮਾ ਦਾ ਜਾਚਕ ਹਾਂ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈਕਾਰੇ ਵੀਰ ਬਜਰੰਗੇ। ਮੈਂ ਹੁਣ ਬੇਨਤੀ ਕਰਾਂਗਾ ਸ਼ੁਭਮ ਸਹੋਤਾ ਜੀ ਨੂੰ।
ਜੈ ਸ਼੍ਰੀ ਰਾਮ। ਕੌਮਾਂ ਜੱਗ ਤੇ ਸਦਾ ਉਹੀ ਜਿਉਂਦੀਆਂ ਜਿਸ ਕੌਮ ਦਾ ਸਦਾ ਇਤਿਹਾਸ।